ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਦਾ ਕੀਤਾ ਜਾ ਰਿਹਾ ਹੈ ਪੋਸਟਮਾਰਟਮ। ਕੱਲ ਦੇਰ ਰਾਤ ਗੋਲੀਆਂ ਮਾਰ ਕੇ ਉਤਾਰਿਆ ਸੀ ਉਸ ਨੂੰ ਮੌਤ ਦੇ ਘਾਟ। ਕੁਝ ਨੌਜਵਾਨਾਂ ਵੱਲੋਂ, ਅਣਪਛਾਤੇ ਨੌਜਵਾਨਾਂ ਵੱਲੋਂ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਜਾਂਦਾ, ਇਸ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਏ, ਜਿਹਦੇ ਨਾਲ ਗੋਲੀਆਂ ਲੱਗਣ ਦੇ ਨਾਲ ਇਸ ਨੌਜਵਾਨ ਦੀ ਰਾਤ ਮੌਤ ਹੋ ਜਾਂਦੀ ਹੈ। ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇਸ ਨੌਜਵਾਨ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਅੱਜ ਦਿਨ ਸ਼ਨੀਵਾਰ ਇੱਕ ਤਰੀਕ, ਸਮਾਂ ਤਕਰੀਬਨ ਬਾਰਾਂ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਜੋ ਪੁਲਿਸ ਅਧਿਕਾਰੀ ਨੇ ਉਹਨਾਂ ਦਾ ਕੀ ਕਹਿਣਾ ਹੈ ਤੇ ਜੋ ਪਰਿਵਾਰਿਕ ਮੈਂਬਰ ਨੇ ਉਹਨਾਂ ਦਾ ਕੀ ਕਹਿਣਾ ਹੈ।
ਸੀਗੇ ਸ਼ਾਇਦ ਚਾਰ ਜਣੇ ਸੀਗੇ ਤੇ ਗੱਲ ਕਲੀਅਰ ਨਹੀਂ ਸਾਨੂੰ ਅਜੇ ਤੱਕ ਹੋਈ।
ਜੀ। ਕਿੰਨੇ ਜਣੇ ਹੈਗੇ ਸੀ ਜਿਹੜੇ ਆਏ ਸੀ ਹਮਲਾ ਕਰਨ?
ਹਮਲਾ ਕਰਨ ਲੱਗੇ ਦੋ ਜਣੇ ਹੀ ਆਏ ਆ, ਦੋ ਜਣੇ ਪਿੱਛੇ ਰਹੇ ਆ।
ਹੂੰ।
ਤੇ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ ਜੀ ਉਹਨਾਂ ਦੇ ਵੱਲੋਂ?
ਅਨਲਿਮਟਿਡ ਹੀ ਚਲਾਈਆਂ ਗਈਆਂ ਜੀ, ਗਿਣੀਆਂ ਨਹੀਂ ਗਈਆਂ।
ਕਿੰਨੇ ਜਣੇ ਜ਼ਖਮੀ ਹੋਏ?
ਅਹ ਚਾਰ ਜਣੇ ਸ਼ਾਇਦ ਜ਼ਖਮੀ ਆ ਕਿ ਤਿੰਨ ਜਣੇ ਆ, ਸ਼ਾਇਦ ਦੋ ਦੋ ਆ, ਸ਼ਾਇਦ ਤਿੰਨ ਜਣੇ ਹਸਪੀਟਲ ਦੇ ਨਾਲੇ ਆ, ਇੱਕ ਵੀਰ ਦੀ ਡੈਥ ਹੋ ਗਈ।
ਇੱਕ ਦੀ ਇੱਕ ਦੀ।
ਤੇ ਉਹ ਕਿੰਨੇ ਕੁ ਜ਼ਖਮੀ ਨੇ ਜਿਹੜੇ, ਉਹਨਾਂ ਦੀ ਕੰਡੀਸ਼ਨ ਕੀ ਹੈ ਜਿਹੜੇ ਜ਼ਖਮੀ ਨੇ?
ਉਹਨਾਂ ਦੇ ਵਿੱਚ ਦੋ ਠੀਕ ਨੇ, ਇੱਕ ਥੋੜਾ ਸੀਰੀਅਸ ਆ, ਉਹਦੇ ਗੋਲੀ ਲੱਗੀ ਪੇਟ 'ਚ।
ਅੱਛਾ ਵੀਰ ਜੀ, ਜਿਨ੍ਹਾਂ ਦੀ ਮੌਤ ਹੋਈ ਹੈ ਇਹ ਕੀ ਕੌਣ ਸੀ? ਕਹਿੰਦੇ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ, ਕੀ- ਕੀ ਸੀ?
ਹਾਂਜੀ, ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ। ਪਿੰਡ ਆਪਣਾ ਵੋਟਾਂ ਅੱਜ ਇਲੈਕਸ਼ਨ ਸੀ ਤੇ ਪਤਾ ਨਹੀਂ ਹੁਣ ਇਲੈਕਸ਼ਨ ਦੇ ਚੱਕਰ 'ਚ ਹੋਇਆ ਵਾ, ਕਿਹੜੇ ਚੱਕਰ 'ਚ ਹੋਇਆ ਵਾ, ਇਹਦਾ ਅਸੀਂ ਕੁਝ ਕਹਿ ਨਹੀਂ ਸਕਦੇ ਜੀ।
ਹੂੰ। ਕੋਈ ਗੈਂਗ ਨੇ ਕਿਸੇ ਅਹ, ਜ਼ਿੰਮੇਵਾਰੀ ਲਈ ਹੈ ਇਸ ਚੀਜ਼ ਦੀ ਜਾਂ ਕਿਸ ਤਰ੍ਹਾਂ, ਕੁਝ ਪਤਾ ਲੱਗਾ?
ਸਾਨੂੰ ਉਸ ਚੀਜ਼ ਦਾ ਸਾਨੂੰ ਪਤਾ ਨਹੀਂ ਜੀ ਉਸ ਚੀਜ਼ ਦਾ।
ਹੁਣ ਪੁਲਿਸ ਵੱਲੋਂ ਕਾਰਵਾਈ ਦਾ ਕੀ ਕਿਹਾ ਜਾ ਰਿਹਾ, ਕਦੋਂ ਤੱਕ ਕਰ?
ਪੁਲਿਸ ਕਹਿ ਰਹੀ ਜੀ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਬੰਦੇ ਕੁਝ ਟਰੇਸ ਕੀਤੇ ਆ, ਪਤਾ ਨਹੀਂ ਹੁਣ ਕਿਹੜੇ ਕੀਤੇ ਆ, ਅਜੇ ਤੱਕ ਸਾਨੂੰ ਪਤਾ ਨਹੀਂ ਆ। ਅਹ ਸਾਨੂੰ ਨੇਮ ਵਾਈਜ਼ ਨਹੀਂ ਪਤਾ, ਉੱਦਾਂ ਪੁਲਿਸ ਦੇ ਕੋਲ ਉਹਨਾਂ ਦੀਆਂ ਫੁਟੇਜ ਆਈਆਂ ਨੇ ਕੁਝ।
ਅੱਛਾ ਵੀਰ ਜੀ, ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਇਹਨਾਂ ਦਾ ਪਰਿਵਾਰਿਕ ਮੈਂਬਰ ਅਹ, ਵਿਆਹੇ ਸੀ, ਕੁਆਰੇ ਸੀ, ਬੱਚੇ ਸੀ, ਕੀ ਸੀ?
ਨਹੀਂ, ਵਿਆਹੇ ਸੀ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ, ਛੋਟੇ ਛੋਟੇ ਹੀ ਨੇ ਬੱਚੇ ਜੀ, ਪੜ੍ਹਦੇ ਨੇ ਹਾਂਜੀ ਸਕੂਲ ਤੋਂ।
ਹੂੰ। ਪੜ੍ਹਦੇ ਨੇ?
ਤਾਂ ਇਹਨਾਂ ਦੀ ਕਿਸੇ ਦੇ ਨਾਲ ਲਾਗਤਬਾਜ਼ੀ ਹੋਵੇ?
ਨਹੀਂ ਜੀ, ਕਿਸੇ ਕੋਈ ਲਾਗਤਬਾਜ਼ੀ ਨਹੀਂ ਆ, ਕੋਈ ਥੋੜੀ ਬਹੁਤੀ ਕਿਤੇ ਕਿਸੇ ਨਾਲ ਕੋਈ ਗੱਲਬਾਤ, ਕੋਈ ਫੋਨ ਫਾਨ ਤੇ ਕਿਸੇ ਨਾਲ ਕੋਈ ਥੋੜੀ ਬਹੁਤੀ ਘਰ ਕੇ ਹੋਈ ਹੋਵੇ ਲਾਗੇ ਚਾਗੇ ਕਿਸੇ ਨਾਲ ਸਕਦਾ ਮੈਂ ਇਸ ਬਾਰੇ।
ਕੋਈ ਪਹਿਲਾਂ ਗੱਲ ਕੀਤੀ ਹੋਵੇ? ਤੁਹਾਨੂੰ ਲੱਗਦਾ ਕਿ ਲੋਕ ਲੱਗ ਪੁਲਿਸ ਦੀ ਜਾਂਚ ਹੋਏਗੀ?
ਹਾਂਜੀ, ਇਸ ਪੁਲਿਸ ਦੀ ਜਾਂਚ ਹੋਏਗੀ, ਉਹਦੇ 'ਚ ਹੀ ਪਤਾ ਲੱਗੇਗਾ।
ਤੁਸੀਂ ਭਾਜੀ ਕੀ ਲੱਗਦੇ
ਮੇਰਾ ਫਰੈਂਡ ਹੈ ਜੀ, ਮੇਰਾ ਬਹੁਤ ਕਲੋਜ਼ਲੀ ਫਰੈਂਡ ਹੈ।
ਤਾਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਲੈਕਸ਼ਨਾਂ ਚੱਲਦੀਆਂ ਪਈਆਂ ਨੇ, ਲਗਾਤਾਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਾਹਰੋਂ ਕੰਪਨੀਆਂ ਦੀ ਜਿਹੜੀ ਪੁਲਿਸ ਮੰਗਾਈ ਗਈ ਹੈ, ਸੀਆਰਪੀਐਫ ਦੇ ਮੁਲਾਜ਼ਮ ਬੁਲਾਏ ਗਏ ਨੇ, ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਤੇ ਜੀ ਚਲ ਗਿਆ ਵਾ, ਅਸੀਂ ਤੇ ਵੇਖਦੇ ਹਾਂ ਜੀ ਕੁਝ ਵੀ ਨਹੀਂ, ਸਾਡਾ ਤੇ ਘਾਟਾ ਨਹੀਂ ਪੂਰਾ ਹੋ ਸਕਦਾ।
ਘਾਟਾ ਨਹੀਂ ਪੂਰਾ ਹੋ ਸਕਦਾ ਜੀ, ਬਿਲਕੁਲ।
ਪੁਲਿਸ ਹੁਣ ਆਪਣੀ ਕਹਿ ਰਹੇ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਚਲੋ ਜੋ ਵੀ ਕਾਰਵਾਈ ਹੋਏਗੀ ਉਹ ਦੇਖਾਂਗੇ ਕਾਰਵਾਈ ਕੀ ਹੁੰਦੀ ਆ। ਬਾਕੀ ਇਹ ਸਾਡਾ ਘਾਟਾ ਪੂਰਾ ਨਹੀਂ ਹੋ ਸਕਦਾ। ਵੈਪਨ ਉਹਦੇ ਵੀਰ ਦੇ ਸੀਗੇ ਜਿਹੜੇ ਉਹ ਜਮ੍ਹਾਂ ਸੀਗੇ, ਕੋਲ ਉਹਨਾਂ ਦੇ ਕੋਈ ਵੈਪਨ ਨਹੀਂ ਸੀ ਹੈਗਾ ਤੇ ਉਹ ਬੰਦੇ ਜਿਹੜੇ ਆਏ ਆ ਗੋਲੀਆਂ ਮਾਰ ਕੇ ਚਲ ਗਏ ਆ। ਹਰ ਇਲੈਕਸ਼ਨ ਦੇ ਵਿੱਚ ਵੈਪਨ ਜਮ੍ਹਾਂ ਹੁੰਦੇ ਆ ਜੀ, ਇਹਨਾਂ ਦਾ ਵੀ ਕੋਈ ਮਸਲਾ ਹੱਲ ਚਾਹੀਦਾ ਹੈ ਕਿ ਵੈਪਨ ਵੀ ਜਿਹੜੇ ਮੋਤਬਾਰ ਬੰਦੇ ਉਹਨਾਂ ਦੇ ਕੋਲ ਹੋਣੇ ਚਾਹੀਦੇ ਆ।
ਨਾ ਜਮਾ। ਹੂੰ।
ਇਦਾਂ ਨੁਕਸਾਨ ਕਰਕੇ ਤੇ ਹਰ ਕੋਈ ਨਿਹੱਥੇ ਬੈਠੇ ਆ ਪਿੰਡ, ਜਿਹੜਾ ਮਰਜ਼ੀ ਨੁਕਸਾਨ ਕਰਕੇ ਗਾਂਹ ਜਾਂਦਾ।
ਬਿਲਕੁਲ ਵੱਡੀ ਗੱਲ ਇਸ ਵੀਰ ਹੋਣਾ ਨੇ ਵੱਡੀ ਗੱਲ ਆਖੀ
ਤੇ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ ਉੱਥੋਂ ਦੀ?
ਹਾਂਜੀ,
ਕੋਈ ਸੀਸੀਟੀਵੀ ਆਈ ਹੈ ਜੀ ਰਾਤ ਦੀ ਉੱਥੋਂ?
ਹੈ ਕਿ
ਅਹ ਨਹੀਂ ਜੀ, ਸਾਡੇ ਤੱਕ ਨਹੀਂ ਆਈ, ਪੁਲਿਸ ਦੇ ਕੋਲ ਸ਼ਾਇਦ ਆਈ ਹੋਏਗੀ।
ਲਾਗੇ ਛਾਗੇ ਕੈਮਰੇ ਲੱਗੇ ਨੇ?
ਹਾਂਜੀ ਹਾਂਜੀ, ਹੈਗੇ ਨੇ ਕੈਮਰੇ ਲਾਗੇ ਛਾਗੇ, ਉਹ ਪੁਲਿਸ ਖੰਗਾਲ ਰਹੀ ਹੈ ਉਹਨਾਂ ਨੂੰ।
ਤੇ ਪੋਲਿਟਿਕਸ 'ਚ ਐਕਟਿਵ ਸੀ ਇਹ ਵੀਰ?
ਹਾਂਜੀ ਹਾਂਜੀ, ਐਕਟਿਵ ਸੀ ਪੋਲਿਟਿਕਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਨਾਲ।
ਕਿਸ ਪਾਰਟੀ ਦੇ ਨਾਲ ਤੁਰਦੇ ਸੀ?
ਤੇ ਜੇਕਰ ਅਸੀਂ ਅੱਜ
ਨਹੀਂ ਜੀ, ਜਦ ਤੱਕ ਅਸੀਂ ਪਿੰਡ ਸੀ, ਪਿੰਡ ਵਾਲਿਆਂ ਨੇ ਤੇ ਇਨਕਾਰ ਕਰਤਾ ਸੀ, ਹਰ ਇੱਕ ਪਾਰਟੀ ਨੇ ਇਨਕਾਰ ਕਰਤਾ ਸੀ ਕਿ ਅਸੀਂ ਪੋਲਿੰਗ ਬੂਥ ਲਗਾਉਣੇ ਹੀ ਨਹੀਂ ਆ।
ਹਾਂਜੀ।
ਬਾਕੀ ਹੁਣ ਅਸੀਂ ਤੇ ਇੱਥੇ ਆ, ਬਾਅਦ ਚ ਅਸੀਂ ਪਿੰਡੋਂ ਪੁੱਛਿਆ ਨਹੀਂ ਕਿ ਪਿੰਡ ਵੋਟਾਂ ਪੈ ਰਹੀਆਂ ਜਾਂ ਨਹੀਂ ਪੈ ਰਹੀਆਂ, ਅਸੀਂ ਉਹਦਾ ਕੋਈ ਇੰਟਰਸਟ ਨਹੀਂ ਲਿਆ।
ਤਾਂ ਜੇਕਰ ਹੋਵੇ।
ਹਾਂਜੀ, ਹੋਈ ਆ ਜੀ, ਉਹਨਾਂ ਦੇ ਆਗੂ ਆਏ ਸੀਗੇ ਤੇ ਬਾਕੀ ਦੇਖੋ ਸ਼ਾਮ ਤੱਕ ਕੌਣ ਕੌਣ ਆਉਂਦਾ ਉੱਥੇ, ਉਹ ਦੇ- ਦੇਖਦੇ ਆ ਅੱਗੇ ਕੌਣ ਆਉਂਦਾ ਹੈ, ਕੌਣ ਨਹੀਂ ਆਉਂਦਾ।
ਹੂੰ ਤਾਂ ਪਰਿਵਾਰ ਦਾ ਅਗਲਾ ਫੈਸਲਾ ਕੀ ਹੈ ਜੀ?
ਇਹ ਤੇ ਜੀ ਮੰਗ ਹੀ ਆ ਜੀ ਬਸ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਕਾਨੂੰਨ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਤਾਂ ਜੇਕਰ ਅਸੀਂ ਗੱਲ ਕਰੀਏ, ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਵੀ ਲੈ ਲਿੱਤੀ ਗਈ ਹੈ, ਪੋਸਟ ਵੀ ਪਾ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ।
ਨਹੀਂ ਜੀ, ਸਾ- ਅਸੀਂ ਨਹੀਂ ਉਹ ਪੋਸਟ ਦੇਖੀ, ਉਹ ਤੁਸੀਂ ਸ਼ਾਇਦ ਦੇਖ ਲਈ ਹੋਏਗੀ, ਅਸੀਂ ਨਹੀਂ, ਕਿਸੇ ਨੇ ਨਹੀਂ ਦੇਖੀ ਉਹ ਪੋਸਟ ਅਜੇ ਤੱਕ।
ਠੀਕ ਹੈ।
ਹਾਂਜੀ।
ਇਹ ਤਾਂ ਪੇਸ਼ੀ ਉੱਥੇ ਜੇ ਡਿਪਟੀ ਸਾਹਿਬ ਅਜਨਾਲੇ ਸਾਹਿਬ ਡਿਵੀਜ਼ਨ, ਅਸੀਂ ਤਾਂ ਪੋਸਟਮਾਰਟਮ ਕਰਾਉਣਾ ਹੈ।
ਕੀ ਹੋਇਆ ਕੀ ਸਰ, ਥੋੜਾ ਮਾਮਲਾ ਦੱਸ ਦਿਓ ਸਰ।
ਮੈਨੂੰ ਇਹਦੇ ਬਾਰੇ ਨਹੀਂ ਕੁਛ।
ਪੋਸਟਮਾਰਟਮ ਦੋ ਗੱਲਾਂ ਦੱਸ ਦਿਓ, ਕੀ ਹੋਇਆ ਸੀ, ਕਿਹਦੀ ਮੌਤ ਹੋਈ ਹੈ, ਕਿਹਦਾ ਕਰਾਉਣਾ ਹੈ ਪੋਸਟਮਾਰਟਮ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ, ਮੈਂ ਪੋਸਟਮਾਰਟਮ ਕਰਾਉਣਾ ਮੈਨੂੰ ਬੋਡੀ ਆ ਜੈ ਇੰਦਰ ਦੀ, ਦੀਪਿੰਦਰ।
ਕਿਹੜੀ ਬੋਡੀ? ਜੈਂਦਰ ਭਾਜੀ ਕਿੱਥੋਂ ਕਿੱਥੋਂ ਰਹਿਣ ਵਾਲਾ?
ਯਾਰ ਬਾਈਟ ਹੋ ਗਈ ਪਹਿਲਾਂ।
ਭਾਜੀ, ਕਿੱਥੋਂ ਦਾ ਰਹਿਣ ਵਾਲਾ ਹੈ ਦੱਸ ਦਿਓ।
ਭਾਜੀ, ਕਿੱਥੋਂ ਦਾ? ਤੁਸੀਂ ਆਹ ਤੇ ਦੱਸ ਦੇ ਕਿੱਥੋਂ ਦਾ ਰਹਿਣ ਵਾਲਾ।
ਭਾਜੀ, ਲਾਈਵ ਚੱਲਦਾ ਪਿਆ, ਕਿਉਂ ਆਪਾਂ ਦੁਨੀਆ ਵੇਖਦੀ ਵੀ ਤੁਹਾਨੂੰ।
ਕਿੱਥੋਂ ਆ ਤੁਸੀਂ? ਪਹਿਲਾਂ ਪੁੱਛ ਲਓ।
ਤੇ ਦੱਸੋ ਜੀ ਵੀ ਕਿੱਥੋਂ ਦਾ ਮੁੰਡਾ?
ਬਾਈਟ ਪਹਿਲਾਂ ਹੋ ਗਈ ਸਾਹਿਬ ਦੀ, ਬੈਠ ਪਹਿਲਾਂ ਪੁੱਛ ਤੇ ਲਓ ਕੋਈ ਤੁਸੀਂ।
ਭਾਜੀ, ਕਿੱਥੋਂ
ਅੰਮ੍ਰਿਤਸਰ ਦੀ ਮੀਡੀਆ ਆਈ ਸੀ ਤੁਹਾਡੇ ਕੋਲ, ਉਹ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ, ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਦੇ?
ਥੋੜਾ ਦੱਸ ਦਿਓ ਭਾਜੀ।
ਗੋਲੀਆਂ ਲੱਗਣ ਹੋਈ ਹੈ, ਗੋਲੀਆਂ ਲੱਗਣ ਨਾਲ, ਗੋਲੀਆਂ ਲੱਗਣ ਨਾਲ।
ਹਾਂਜੀ, ਕਿੰਨੀਆਂ ਗੋਲੀਆਂ ਲੱਗੀਆਂ ਜੀ? ਦੱਸਿਆ ਜਾ ਰਿਹਾ ਕਿ ਬੰਬੀਹਾ ਗਰੁੱਪ ਨੇ ਉਸ ਦੀ ਜ਼ਿੰਮੇਵਾਰੀ ਲਈ ਹੈ ਕਤਲ ਦੀ।
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਤਾਂ ਕਿਉਂਕਿ ਤਫਤੀਸ਼ੀ ਅਫਸਰ ਇਹਦੇ ਐਸ ਐਸਐਚਓ ਅਜਨਾਲਾ ਨੇ, ਤਫਤੀਸ਼ੀ ਅਫਸਰ।
ਤੇ ਅੱਛਾ, ਇਹ ਮੁੰਡੇ ਦੇ ਰਾਤੀ ਕਿੰਨੀਆਂ ਗੋਲੀਆਂ ਲੱਗੀਆਂ? ਗੋਲੀਆਂ ਕਿੰਨੀਆਂ ਗੋਲੀਆਂ ਕਿੰਨੀਆਂ ਲੱਗੀਆਂ ਸੀ ਸਰ?
ਇਹਦੇ ਬਾਰੇ ਕੋਈ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ।
ਰਾਤੀ ਰਾਤੀ ਨੂੰ ਹੋਇਆ ਹਾਦਸਾ ਜੀ?
ਇਹ ਕੱਲ੍ਹ ਦੱਸਦਾ, ਕੱਲ੍ਹ ਪਿੰਡ ਲਖੋਵਾਲ।
ਕਿਹੜੀ ਜਗ੍ਹਾ ਤੇ ਹੋਇਆ? ਪਿੰਡ ਲੋਕੋਵਾਲ। ਇਹ ਕੋਈ ਆਮ ਆਦਮੀ ਪਾਰਟੀ ਦਾ ਨੌ- ਨੌਜਵਾਨ ਸੀ?
ਹਾਂਜੀ, ਇਹਦੇ ਬਾਰੇ ਨਹੀਂ ਪਤਾ ਕੋਈ। ਹਾਂਜੀ ਹਾਂ, ਹੋ ਰਿਹਾ ਬਸ,
ਤੇ ਹੁਣ ਕਦੋਂ ਤੱਕ ਪੋਸਟਮਾਰਟਮ ਹੋ ਜਾਏਗਾ?
ਤਾਂ ਇਹਦੇ ਨਾਲ ਕਿੰਨੇ ਸਾਥੀ ਹੋਰ ਨੇ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ ਜੀ?
ਬੋਡੀ ਆ ਗਈ ਹੈ।
ਇੱਕ ਹੀ ਹੈ ਜੀ? ਇੱਕ ਹੀ ਸਾਥੀ ਸੀ, ਇੱਕੋ ਦੀ ਗੋਲੀ ਲੱਗੀ?
ਇਹ, ਨਹੀਂ, ਹੋਰ ਵੀ ਹੈਗੇ ਆ, ਹੋਰ ਵੀ ਹੈਗੇ।
ਹੋਰ ਵੀ ਹੈਗੇ? ਕਿੰਨੇ ਜਣੇ ਹੋਰ ਹੈਗੇ?
ਉਹ ਤਫਤੀਸ਼ੀ ਅਫਸਰ ਉੱਥੇ ਬੈਠੇ ਨੇ, ਅਸੀਂ ਤਾਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ।
ਹਾਂ, ਤਾਂ ਬਿਲਕੁਲ ਇਹ ਜਿੰਨੀ।
ਤਫਤੀਸ਼ੀ ਥੋੜ੍ਹਾ ਮੈਂ।